ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਲਵਾਣੇ ਵਾਲੇ ਦੇ ਵਿੱਚੋਂ ਕਵਰ ਕਰ ਰਹੇ ਹਾਂ ਦੋਸਤੋ, ਇੱਕ ਘਰੇਲੂ ਪਰਿਵਾਰ ਦੇ ਘਰੋਂ ਦੋਸਤੋ। ਬਾਈ ਦਾ ਦੋਸਤੋ ਖੇਤੀਬਾੜੀ ਦਾ ਕੰਮ ਆ ਤੇ ਬਹੁਤ ਚੰਗੇ ਦੋਸਤੋ ਪਸ਼ੂ ਪਾਲਣ ਦਾ ਸ਼ੌਂਕ ਆ। ਤੇ ਅੱਜ ਦੋਸਤੋ ਬਾਈ ਨੇ ਦੋ ਗੱਭਣ ਮੱਝਾਂ ਵਿਕਾਊ ਕੀਤੀਆਂ ਦੋਸਤੋ। ਬਣਦੀ ਡਿਟੇਲ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਆਓ ਲੈਂਦੇ ਆ ਜਾਣਕਾਰੀ ਤੇ ਕਰਦੇ ਆ ਦੋਸਤੋ ਤੁਹਾਡੇ ਨਾਲ ਸਾਂਝੀ। ਆਓ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ ਬਾਈ?
ਠੀਕ ਠਾਕ, ਵਧੀਆ ਬਾਈ ਜੀ।
ਨਾਂ ਦੱਸ ਦੀਂ ਭਰਾ।
ਬਾਈ ਖੁਸ਼ਵਿੰਦਰ ਸਿੰਘ, ਪਿੰਡ ਲਵਾਣੇ ਵਾਲੀ।
ਖੁਸ਼ਵਿੰਦਰ ਸਿੰਘ, ਠੀਕ ਆ। ਤੇ ਪਿੰਡ ਲਵਾਣੇ ਵਾਲੀ, ਤੇ ਨੰਬਰ ਵੀ ਦੱਸ ਦੀਂ ਭਰਾ।
ਨੰਬਰ 94178 02205।
ਠੀਕ ਹੈ, ਦੁਬਾਰੇ ਫੇਰ ਬੋਲ ਦੀਂ ਬਈ ਨੰਬਰ।
94178।
ਠੀਕ ਆ।
02205।
ਠੀਕ ਆ ਬਈ, ਝੋਟੀਆਂ ਘਰ ਦੀਆਂ ਹੀ ਆ?
ਹਾਂਜੀ ਬਾਈ, ਘਰ ਦੀਆਂ ਜੀ।
ਠੀਕ ਆ। ਤੇ ਬਈ ਉਰਲੇ ਪਾਸੇ ਜਿਹੜੀ ਖੜੀ ਇਹਦੀ ਗੱਲ ਕਰ ਲਈਏ, ਕਿੰਨਵਾਂ ਸੂਆ ਸੂੰਦੀ ਹੈ?
ਇਹ ਬਾਈ ਦੂਜੇ ਸੂਏ ਸੂਊਗੀ।
ਦੂਜਾ ਸੂਆ ਸੂਣਾ।
ਹਾਂ ਬਾਈ।
ਠੀਕ ਆ, ਕਿੰਨੇ ਦਿਨ ਪਏ ਆ ਬਈ?
ਇਹ ਬਾਈ ਮੈਨੂੰ ਲੱਗਦਾ ਜੀ ਹਫਤਾ ਲੈ ਜੂਗੀ।
ਇੱਕ ਹਫਤੇ ਦੀ ਕੱਚੀ ਹੈ। ਠੀਕ ਆ। ਸੀਮਨ ਵਗੈਰਾ ਦਾ ਰਿਕਾਰਡ ਹੈ ਬਈ ਆਪਣੇ ਕੋਲੇ ਇਹਨਾਂ ਦਾ?
ਸੀਮਨ ਬਾਈ ਇਹ ਆਪ ਹੈਗੀ ਅਰਜਨ ਕੁੰਗੜ ਦੀ।
ਅਰਜਨ ਕੁੰਗੜ ਦੀ ਆਪ ਆ।
ਹਾਂ ਜੀ।
ਠੀਕ ਆ।
ਤੇ ਜਿਹੜੀ ਹੁਣ ਗਾਂ ਬਣੀ ਹੈਗੀ, ਗਾਂ ਬਈ ਵੀਰਾਂ ਵਾਲੀ ਦਾ ਕੋਈ ਸੀਮਨ ਸੀਗਾ।
ਵੀਰਾਂ ਵਾਲੀ ਦਾ ਕੋਈ ਸੀਮਨ ਆ।
ਹਾਂ ਜੀ।
ਉਹਦਾ ਬੁੱਲ ਦਾ ਨਹੀਂ ਪਤਾ ਵੀ?
ਬੁੱਲ ਦਾ ਨਹੀਂ ਪਤਾ ਬਾਈ ਸਾਨੂੰ।
ਠੀਕ ਆ। ਲਓ ਵੀ ਸੱਜਣੋ, ਘਰੇਲੂ ਪਰਿਵਾਰ ਦੇ ਘਰੇ ਆ, ਸੋਹਣੀ ਝੋਟੀ ਆ ਦੋਸਤੋ, ਉੱਚੇ ਲੰਮੇ ਕੱਦ ਦੀ ਆ, ਜੈਡ ਬਲੈਕ ਆ ਦੋਸਤੋ, ਮੋਹਰਾ ਕੈਟਾਗਰੀ ਦੇ ਵਿੱਚ ਪੈਂਦੀ ਆ, ਬਿਲਕੁਲ ਕੁੰਡਾ ਸਿੰਗ ਆ ਦੋਸਤੋ, ਉੱਚੇ ਲੰਮੇ ਕੱਦ ਦੇ ਵਿੱਚ ਆ। ਬਹੁਤ ਸੋਹਣਾ ਥਣ ਹਵਾਨਾ ਤਿਆਰ ਕੀਤਾ ਹੋਇਆ, ਵੇਖ ਸਕਦੇ ਆ, ਜਮਾਂ ਜੈਡ ਬਲੈਕ ਆ ਦੋਸਤੋ। ਹਵਾਨੇ ਦੀ ਤਿਆਰੀ ਬਹੁਤ ਸੋਹਣੀ ਕੀਤੀ ਹੋਈ ਆ, ਦੋਵੇਂ ਪਾਸਿਆਂ ਤੋਂ ਅਨੁਮਾਨ ਕਰਵਾਉਣੇ ਆ ਦੋਸਤੋ ਤੁਹਾਨੂੰ। ਵੇਖ ਸਕਦੇ ਆ, ਬਹੁਤ ਸੋਹਣਾ ਦੋਸਤੋ ਗੈਪ ਦੇ ਉੱਤੇ ਥਣ ਲੱਗਿਆ ਹੋਇਆ, ਮੁੱਠੀ ਚਵਾਈ ਵਾਲਾ ਕੱਲਾ ਕੱਲਾ ਥਣ ਆ ਦੋਸਤੋ। ਬਹੁਤ ਸੋਹਣਾ ਹਵਾਨੇ ਦੀ ਨਾੜਾ ਵੇਖ ਸਕਦੇ ਆ ਦੋਸਤੋ। ਮਗਰਲੇ ਪਾਸੋਂ ਹਵਾਨਾ ਵੇਖ ਸਕਦੇ ਆ, ਪੂਰਾ ਚੌੜਾ ਹਵਾਨਾ, ਚਾਰੇ ਥਣਾਂ ਦਾ ਸੇਮ ਸਾਈਜ਼ ਆ ਦੋਸਤੋ, ਦੇਖ ਸਕਦੇ ਆ। ਬਾਕੀ ਤੋਰ ਕੇ ਤੁਹਾਨੂੰ ਵਿਖਾਉਣੇ ਆ। ਬਿਲਕੁਲ ਕੁੰਡਾ ਸਿੰਗ ਆ ਦੋਸਤੋ, ਸੋਹਣੇ ਕੱਦ ਕਾਠ ਵਾਲੀ ਆ। ਦੂਜਾ ਸੂਆ ਸੂਣਾ ਦੋਸਤੋ, ਗੱਭਣ। ਲੈ ਬਈ ਖੋਲ੍ਹ ਨੀ, ਤੋਰ ਕੇ ਵਿਖਾ ਦਈਏ। ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆ, ਬਹੁਤ ਸੋਹਣਾ ਹਵਾਨਾ ਤਿਆਰ ਕੀਤਾ ਹੋਇਆ, ਜੋਸ਼ ਵਾਲਾ ਦੋਸਤੋ। ਤੇ ਬਾਕੀ ਦੋਸਤੋ ਹਜੇ 5-4 ਦਿਨ ਬਾਈਆਂ ਦਾ ਸੂਣ ਦੇ ਵਿੱਚ ਬਾਕੀ ਆ। ਬਹੁਤ ਰਾਜੀ ਪਲੀ ਆ ਦੋਸਤੋ। ਮੋੜ ਲਾ ਬਈ। ਵੀਰ, ਦਿਨ ਕਿੰਨੇ ਕੁ ਲੈ ਜੂਗੀ ਇਹ?
ਇਹ ਹਫ਼ਤਾ ਕੁ ਲੈ ਜੂਗੀ ਬਸ।
ਹਫ਼ਤਾ ਇੱਕ ਲੈ ਜੂਗੀ। ਲਓ ਵੀ, ਇੱਕ ਹਫ਼ਤੇ ਦੀ ਕੱਚੀ ਆ। ਜਿਹੜੇ ਭਰਾ ਦੇ ਪਸੰਦ ਹੋਏ, ਨੰਬਰ ਸਕਰੀਨ ਤੇ ਚੱਲਦਾ ਰਹਿਣਾ। ਬੰਨ੍ਹ ਲਾ ਬਈ ਲਿਜਾ ਕੇ। ਵੇਖ ਸਕਦੇ ਆ, ਬਹੁਤ ਸੋਹਣਾ ਦੋਸਤੋ ਜੋਸ਼ ਵਾਲਾ ਹਵਾਨਾ, ਮੁੱਠੀ ਚਵਾਈ ਵਾਲਾ ਥਣ ਲੱਗਿਆ, ਬਹੁਤ ਸੋਹਣਾ ਦੋਸਤੋ ਗੈਪ ਦੇ ਉੱਤੇ। ਤੇ ਰੇਟ ਵਗੈਰਾ ਆਪਾਂ ਬਾਈ ਤੋਂ ਪੁੱਛਦੇ ਆਂ ਕੀ ਰੇਟ ਕਰਨਾ।
ਬਾਈ, ਕਿੰਨਾ ਕੁ ਦੁੱਧ ਪਾਇਆ ਇਹਨੇ ਪਹਿਲੇ ਸੂਏ ਆਪਣੇ ਕੋਲੇ?
ਪਹਿਲੇ ਸੂਏ ਬਈ 14 ਕਿਲੋ ਦੁੱਧ ਪਾਇਆ ਹੈਗਾ।
14 ਕਿਲੋ ਜਿਹੜਾ ਆਪਾਂ ਘਰੇ ਚੋਇਆ ਹੋਇਆ।
ਹਾਂ ਬਈ, ਘਰੇ ਚ ਹੋਇਆ।
ਐਤਕੀ ਕੀ ਅਨੁਮਾਨ ਕਰਦੇ ਆ ਬਈ, ਕਿੰਨਾ ਕੁ ਪਾ ਦੂਗੀ?
ਇਹ ਵੀ 14 ਪਲੱਸ ਹੀ ਕਰੂਗੀ ਜੀ।
14 ਤੋਂ ਪਲੱਸ ਕਰ ਦਿਓ।
14 ਦਾ ਆਪਾਂ ਮੰਨ ਕੇ ਚੱਲੋ ਸਹੀ ਬੇਸ਼ੱਕ ਦੀ।
ਠੀਕ ਹੈ,
14 ਪਲੱਸ ਕਰੂਗੀ, ਇਹ ਆਪਣੀ ਗਾਰੰਟੀ ਹੈ ਜੀ।
ਠੀਕ ਆ। ਤੇ ਰੇਟ ਕੀ ਕਰ ਦਿਆਂਗੇ ਭਰਾ?
ਰੇਟ ਬਈ 2 ਲੱਖ ਰੁਪਈਆ ਮੰਗ ਕਰਦੇ ਅਸੀਂ, ਤੇ ਬਾਕੀ ਵੇਖ ਲਾਂਗੇ ਮੌਕੇ ਤੇ ਜੋ ਮਾਨਤਾਨ ਹੁੰਦਾ ਹੈਗਾ।
ਠੀਕ ਆ। ਲਓ ਬਈ, 2 ਲੱਖ ਰੁਪਈਆ ਡਿਮਾਂਡ ਆ, ਬਾਕੀ ਦੋਸਤੋ ਮੌਕੇ ਤੇ ਮਾਨਤਾਨ ਹੋ ਜਾਊਗਾ। ਜਿਹੜੇ ਵੀਰ ਦੇ ਦੋਸਤੋ ਪਸੰਦ ਹੋਵੇ ਤਾਂ ਇੱਥੇ ਆ ਕੇ ਆਪਦੀ ਤਸੱਲੀ ਕਰ ਲਿਓ, ਨੰਬਰ ਸਕਰੀਨ ਤੇ ਚੱਲਦਾ ਰਹਿਣਾ। ਬਾਈ, 2 ਨੰਬਰ ਦੀ ਗੱਲ ਕਰੀਏ, ਇਹ ਕਿੰਨਵਾਂ ਸੂਆ ਸੂੰਦੀ ਆ?
ਇਹ ਬਈ ਤੀਜੇ ਸੂਏ ਆ।
ਇਹ ਤੀਜੇ ਸੂਏ।
ਤੀਜੇ ਸੂਏ ਆ ਬਈ।
ਠੀਕ ਆ। ਕਿੰਨੇ ਦਿਨ ਪਏ ਆ ਬਈ ਇਹਦੇ?
ਇਹ ਬਈ ਲੈ ਜੂਗੀ 2-3 ਦਿਨ ਵੀ ਲੈ ਸਕਦੀ ਆ।
ਠੀਕ ਆ। ਤੇ ਦੁੱਧ ਕਿੰਨਾ ਕੁ ਪਾ ਦਿੰਦੀ ਬਈ ਇਹ?
ਇਹ ਬਈ 16 ਤੋਂ ਪਲੱਸ ਵਾਲੀ ਆ।
16 ਤੋਂ ਪਲੱਸ। ਠੀਕ ਆ। ਇਹਦਾ ਕੋਈ ਬਈ ਸੀਮਨ ਵਗੈਰਾ ਦਾ ਰਿਕਾਰਡ ਆ?
ਇਹ ਬਈ ਆਪ ਹੈਗੀ ਆ ਜੀ, ਇਹ ਪਹਿਲਾਂ ਆਉਂਦਾ ਹੁੰਦਾ ਸੀਮਨ ABC Baahubali ਦਾ ਸੀਮਨ ਹੈਗਾ, ਉਹਦੀ ਆਪ ਹੈਗੀ ਇਹ, ਤੇ ਇਹ ਗਾਂ ਹੈਗੀ ਆ ਬਈ ਵੀਰਾ ਵਾਲੀ ਸੀਮਨ ਦੀ ਆ।
ਬਾਹੂਬਲੀ ਦੇ ਸੀਮਨ ਤੋਂ ਆਪ ਆ। ਇਹ ਵੀ ਵੀਰਾ ਵਾਲੀ, ਦੋਵਾਂ ਦੇ ਸੇਮ ਹੀ ਸੀਮਨ ਲੱਗਿਆ।
ਹਾਂ, ਦੋਵੇਂ ਬਹੁਤ ਸੇਮ ਹੀ ਸੀਮਨ ਲੱਗਿਆ ਹੈ।
ਠੀਕ ਆ। ਲਓ ਬਈ ਸੱਜਣੋ, ਤੀਜਾ ਸੂਆ ਸੂਣੀ ਆ, ਇੱਕ ਦੋ ਦਿਨ ਸੂਣ ਦੇ ਵਿੱਚ ਬਾਕੀ ਆ। ਸਿੰਗ ਕੁਆਲਿਟੀ ਵੇਖ ਸਕਦੇ ਆ, ਬਿਲਕੁਲ ਕੁੰਡਾ ਸਿੰਗ ਆ ਦੋਸਤੋ। ਤੇ ਚਾਰ ਕਵਾਲੇ ਦੇ ਪੂਛ ਦੇ ਵਿੱਚ ਚਿੱਟੇ ਆ, ਬਾਕੀ ਦੋਸਤੋ ਜੈਡ ਬਲੈਕ ਆ। ਸੋਹਣੇ ਕੱਦ ਕਾਠ ਵਾਲੀ ਰਾਜੀ ਪਲੀ ਆ ਦੋਸਤੋ। 16 ਲੀਟਰ ਦੇ ਲਗਭਗ ਇਹ ਦੁੱਧ ਪਾ ਦਿੰਦੀ ਆ। ਵੇਖ ਸਕਦੇ ਆ ਥਣਾਂ ਦਾ ਸਾਈਜ਼ ਆ ਬਹੁਤ ਸੋਹਣਾ ਦੋਸਤੋ, ਬਿਲਕੁਲ ਸਾਫ ਸੁਥਰਾ ਹਵਾਨਾ, ਬਹੁਤ ਸੋਹਣਾ ਮੁੱਠੀ ਚਵਾਈ ਵਾਲਾ ਥਣ ਦੇਖ ਸਕਦੇ ਆ। ਦੋਵੇਂ ਪਾਸਿਆਂ ਤੋਂ ਤੁਹਾਨੂੰ ਅਨੁਮਾਨ ਕਰਵਾਉਣੇ ਆ। ਬਹੁਤ ਵੱਡੇ ਕੱਦ ਕਾਠ ਵਾਲੀ ਆ, ਦੇਖ ਸਕਦੇ ਖੁੱਲਾ ਹਵਾਨਾ ਵੇਖ ਸਕਦੇ ਚਾਰੇ ਥਣਾਂ ਦਾ ਦੋਸਤੋ ਸੇਮ ਸਾਈਜ਼ ਆ, ਮੁੱਠੀ ਚਵਾਈ ਵਾਲਾ ਥਣ ਆ, ਬਹੁਤ ਸੋਹਣਾ ਦੋਸਤੋ ਹਵਾਨਾ। ਲੈ ਵੀ ਇਹਨੂੰ ਵੀ ਖੋਲ ਲਈ ਤੋਰ ਕੇ ਵਿਖਾ ਦਈਏ। ਜਿਹੜੇ ਵੀਰ ਦੇ ਦੋਸਤੋ ਪਸੰਦ ਹੋਵੇ ਇੱਥੇ ਆ ਕੇ ਆਪਦੀ ਤਸੱਲੀ ਕਰ ਲਏ ਦੋਸਤੋ। ਦੋਵੇਂ ਗੱਭਣਾਂ ਦੇਖ ਸਕਦੇ ਆ ਦੋਸਤੋ, ਹਵਾਨਾ ਬਹੁਤ ਸੋਹਣਾ, ਸਾਫ ਸੁਥਰਾ ਹਵਾਨਾ, ਬਹੁਤ ਸੋਹਣਾ ਮੋਟਾ ਮੋਟਾ ਥਣ ਆ ਦੋਸਤੋ। ਚਾਰੇ ਥਣਾਂ ਦਾ ਬਹੁਤ ਸੋਹਣਾ ਗੈਪ ਆ ਦੋਸਤੋ, ਮੁੱਠੀ ਚਵਾਈ ਵਾਲਾ ਥਣ ਲੱਗਿਆ, ਪੂਰਾ ਜੋਸ਼ ਵਾਲਾ ਹਵਾਨਾ ਦੋਸਤੋ। ਤੀਜਾ ਸੂਆ ਸੂਣੀ ਆ। ਜਿਹੜੇ ਵੀਰ ਦੇ ਦੋਸਤੋ ਪਸੰਦ ਹੋਵੇ ਤਾਂ ਨੰਬਰ ਸਕਰੀਨ ਤੇ ਚੱਲਦਾ ਰਹਿਣਾ। ਪਿੱਠ ਪੁੜੇ ਇੰਨੀ ਨਿਗਾਹ ਮਾਰ ਸਕਦੇ ਆ ਦੋਸਤੋ, ਬਹੁਤ ਰਾਜੀ ਪਲੀ ਆ, ਬਿਲਕੁਲ ਕੁੰਡਾ ਸਿੰਗ ਆ। ਲੈ ਚੱਲ ਬਈ, ਬਹੁਤ ਸੋਹਣਾ ਹਵਾਨਾ ਤਿਆਰ ਕਰਦੀ ਆਉਂਦੀ ਹੈ। ਬਾਕੀ ਇੱਕ ਦੋ ਦਿਨ ਸੂਣ ਦੇ ਵਿੱਚ ਬਾਕੀ ਆ। ਰੇਟ ਵਗੈਰਾ ਆਪਾਂ ਇਹਦਾ ਵੀ ਬਾਈ ਤੋਂ ਪੁੱਛ ਲੈਂਦੇ ਆ ਕੀ ਰੇਟ ਕਰਨਾ। ਇਹ 2 ਨੰਬਰ ਝੋਟੀ ਦਾ ਕੀ ਰੇਟ ਕਰਾਂਗੇ?
ਇਹਦਾ ਬਈ ਆਪਾਂ 2.5 ਲੱਖ ਰੁਪਈਆ ਕਰਦੇ।
2.5 ਲੱਖ।
ਮਾਨ ਤਾਨ ਥੋੜਾ ਬਹੁਤਾ ਬਾਈ?
ਉਹ ਤਾਂ ਬਾਈ ਜੀ ਫਿਰ ਹੋਈ ਜਾਂਦਾ।
ਲਓ ਵੀ ਸੱਜਣੋ, 2 ਨੰਬਰ ਝੋਟੀ ਦਾ।
ਕੋਈ ਬਾਹਲਾ ਨਹੀਂ ਬਸ, ਜਿੰਨਾ ਮਾਂ ਤਾਂ ਉਹਨਾਂ ਕੀ ਹੋਵੇ ਬਾਈ, ਕੋਈ ਬਾਹਲਾ ਨਾ ਹੋਵੇ ਸਹੀ।
ਠੀਕ ਹੈ। ਲਓ ਵੀ ਸੱਜਣੋ, ਸਾਫ ਸੁਥਰੀਆਂ ਝੋਟੀਆਂ, ਉਸ ਹਿਸਾਬ ਨਾਲ ਵੇਖੀਏ ਤਾਂ ਦੋਸਤੋ ਜਾਇਜ਼ ਹੀ ਰੇਟ ਆ, ਕੋਈ ਬਾਹਲਾ ਨਹੀਂ ਬਾਈ ਨੇ ਮੰਗਿਆ, ਕਿਉਂਕਿ ਵਿਰਲੀਆਂ ਹੀ ਦੋਸਤੋ ਸਾਫ ਸੁਥਰੀਆਂ ਝੋਟੀਆਂ ਇੱਥੇ ਆਉਂਦੀਆਂ। ਦੋਵੇਂ ਸਾਫ ਸੁਥਰੀਆਂ। ਥਣ ਹਵਾਨੇ ਦੀ ਗੱਲ ਕਰੀਏ ਦੋਸਤੋ, ਬਹੁਤ ਸੋਹਣੇ ਥਣ ਹਵਾਨੇ ਆ। ਕੋਈ ਦੋਸਤੋ ਕੱਦ ਦੀ ਕਮੀ ਨਹੀਂ, ਜੇ ਕਮੀ ਕਹਿ ਦਈਏ ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ। ਮਾਨਤਾਨ ਦੋਵਾਂ ਦੇ ਵਿੱਚੋਂ ਦੋਸਤੋ ਤੁਸੀਂ ਇੱਥੇ ਆਓਗੇ ਤਾਂ ਹੋ ਜਾਊਗਾ। ਤੇ ਜਿਹੜੇ ਭਰਾ ਨੇ ਦੋਸਤੋ ਕੋਈ ਪਸ਼ੂ ਸੇਲ ਕਰਨਾ ਹੋਵੇ, ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਸੱਜਣੋ। ਜਿਹੜੇ ਵੀਰ ਸ਼ੇਅਰ ਕਰਦੇ ਆ ਦੋਸਤੋ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ।